ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦਿਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦਿਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਘਟ ਹੀ ਭੀਤਰ ਸੋ ਸਹੁ ਤੋਲੀ, ਇਨ ਵਿਦ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੁੱਝੈ, ਆਪੇ ਹੈ ਬਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਤੀਹ ਤੇ ਸੱਤ ਸੌ ਇਕੱਤੀ ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਜਿਹੜਾ ਸ਼ਬਦ ਹੈ ਉਚਾਰਨ ਕੀਤਾ ਗਿਆ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਤਰਾਜੀ ਦਾ ਭਾਵ ਹੁੰਦਾ ਤੱਕੜੀ, ਤੁਲਾ ਦਾ ਭਾਵ ਹੁੰਦਾ ਵੱਟਾ, ਕਿ ਉਹ ਕਿਹੜੀ ਤੱਕੜੀ ਹੈ, ਉਹ ਕਿਹੜਾ ਵੱਟਾ ਹੈ। ਸਰਾਫ ਦਾ ਭਾਵ ਹੁੰਦਾ ਜਿਹੜੇ ਵੱਡੇ ਵੱਡੇ ਗਹਿਣਿਆਂ ਦੇ ਕੰਮ ਕਰਨ ਵਾਲੇ ਹੁੰਦੇ ਆ, ਉਹ ਉਹਦਾ ਮੁੱਲ ਉਹ ਤੈਅ ਕਰਦੇ ਆ ਹੀਰਿਆਂ ਦਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਪਰਮਾਤਮਾ ਨੂੰ ਸੰਬੋਧਨ ਹੋ ਕੇ ਕਿ ਸੱਚੇ ਪਾਤਸ਼ਾਹ, ਉਹ ਕਿਹੜੀ ਤੱਕੜੀ ਹੈ, ਉਹ ਕਿਹੜੇ ਵੱਟੇ ਨੇ, ਉਹ ਕਿਹੜਾ ਸਰਾਫ ਹੈ ਜਿਹਦੇ ਨਾਲ ਮੈਂ ਤੈਨੂੰ ਤੋਲ ਸਕਾਂ, ਜਿਹਦੇ ਨਾਲ ਮੈਂ ਤੈਨੂੰ ਮਿਣ ਸਕਾਂ। ਕਹਿੰਦੇ ਕੌਣ ਗੁਰੂ ਕਹਿ ਪੈ ਦੀਖਿਆ ਲੇਵਾ, ਕਹਿ ਪੈ ਮੁੱਲ ਕਰਾਵਾ।
ਕੌਣ ਗੁਰੂ? ਗੁਰੂ ਦਾ ਭਾਵ ਇੱਥੇ ਉਸਤਾਦ। ਜਿਵੇਂ ਦੁਨਿਆਵੀ ਤੌਰ ਤੇ ਕੋਈ ਬੰਦਾ ਕੋਈ ਕੰਮ ਸਿੱਖਦਾ ਨਾ, ਉਹ ਕਹਿਣ ਲੱਗ ਜਾਂਦਾ ਗੁਰੂ, ਪਰ ਉਹਨਾਂ ਨੂੰ ਅਸਲ ਦੇ ਵਿੱਚ ਉਸਤਾਦ ਕਿਹਾ ਜਾਂਦਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ ਕਿ ਕੌਣ ਕੋਈ ਉਸਤਾਦ ਹੋਵੇ ਜਿਹਦੇ ਤੋਂ ਮੈਂ ਸਿੱਖਿਆ ਲੈ ਲਾਂ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਕਿ ਕਿਹੜਾ ਕੋਈ ਉਸਤਾਦ ਹੈ ਜਿਹਤੋਂ ਮੈਂ ਤੇਰੇ ਗੁਣਾਂ ਦਾ ਮੁੱਲ ਕਰਾ ਲਾਂ, ਕਿ ਤੇਰੇ 'ਚ ਕਿੰਨੇ ਕੁ ਗੁਣ ਨੇ ਸੱਚੇ ਪਾਤਸ਼ਾਹ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕਹਿ ਪਹਿ ਮੁੱਲ ਕਰਾਵਾ। ਕਹਿੰਦੇ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਹੁਣ ਇੱਥੇ ਲਾਲ ਸ਼ਬਦ ਜਿਹੜਾ ਹੈ ਇਹ ਪਰਮਾਤਮਾ ਨੂੰ ਸੰਬੋਧਨ ਹੋ ਕੇ ਕਿਹਾ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ। ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਆ ਨਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੇ। ਉੱਥੇ ਲਾਲ ਸ਼ਬਦ ਭਗਤ ਰਵਿਦਾਸ ਜੀ ਨੇ ਵਰਤਿਆ। ਉਹ ਲਾਲ ਸ਼ਬਦ ਜਿਹੜਾ ਪ੍ਰਮਾਤਮਾ ਨੂੰ ਸੰਬੋਧਨ ਹੋ ਕੇ ਕਿਹਾ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਕਿ ਪ੍ਰਮਾਤਮਾ ਦਾ ਅੰਤ ਨਹੀਂ ਜਾਣ ਸਕਦੇ ਅਸੀਂ। ਗੁਰੂ ਦੇ ਵਿੱਚ ਕਿੰਨੇ ਕੁ ਗੁਣ ਨੇ ਉਹ ਨਹੀਂ ਜਾਣੇ ਜਾਂਦੇ। ਭੱਟਾਂ ਨੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਾਬਤ ਲਿਖਿਆ ਕਿ ਜਦੋਂ ਕਣੀਆਂ ਪੈਂਦੀਆਂ ਨੇ ਨਾ ਸੰਸਾਰ 'ਚ, ਕਹਿੰਦੇ ਕਣੀਆਂ ਨੂੰ ਕੋਈ ਗਿਣ ਨਹੀਂ ਸਕਦਾ। ਸੂਰਜ ਦੀਆਂ ਕਿਰਨਾਂ ਧਰਤੀ ਤੇ ਆਉਂਦੀਆਂ ਨੇ, ਉਹਨਾਂ ਨੂੰ ਗਿਣ ਨਹੀਂ ਸਕਦੇ ਅਸੀਂ। ਕਿੰਨੇ ਫੁੱਲ ਖਿੜਦੇ ਆ, ਉਹਨਾਂ ਨੂੰ ਗਿਣ ਨਹੀਂ ਸਕਦੇ। ਤੇ ਭੱਟ ਸਾਹਿਬਾਨ ਕਹਿੰਦੇ ਐ ਕਿ ਸੱਚੇ ਪਾਤਸ਼ਾਹ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਕਹਿੰਦੇ ਜਿੰਨੇ ਕੁ ਤੇਰੇ 'ਚ ਗੁਣ ਨੇ ਸੱਚੇ ਪਾਤਸ਼ਾਹ, ਇਹਨਾਂ ਨੂੰ ਗਿਣਿਆ ਨਹੀਂ ਜਾਂਦਾ। ਕਹਿੰਦੇ ਬੰਦੇ ਦੀ ਅਵਸਥਾ ਐਸੀ ਹੋ ਜਾਂਦੀ ਹੈ, ਉਹ ਫੁੱਲਾਂ ਨੂੰ ਗਿਣ ਸਕਦਾ ਕਿੰਨੇ ਨੇ ਸੰਸਾਰ ਦੇ ਵਿੱਚ। ਸੰਸਾਰ ਦੇ ਵਿੱਚ ਕਿੰਨੀਆਂ ਕਣੀਆਂ ਡਿੱਗੀਆਂ ਅਸਮਾਨ ਚੋਂ, ਕਹਿੰਦੇ ਉਹਨਾਂ ਨੂੰ ਗਿਣ ਸਕਦਾ ਬੰਦਾ। ਕਿੰਨੀਆਂ ਲਹਿਰਾਂ ਉੱਠੀਆਂ ਸਮੁੰਦਰ ਦੇ ਵਿੱਚੋਂ, ਕਹਿੰਦੇ ਉਹਨਾਂ ਨੂੰ ਗਿਣਿਆ ਜਾ ਸਕਦਾ ਹੈ। ਤੇ ਕਿੰਨੀਆਂ ਸੂਰਜ ਦੀਆਂ ਕਿਰਨਾਂ ਨਿਕਲੀਆਂ, ਕਹਿੰਦੇ ਉਹਨਾਂ ਨੂੰ ਗਿਣਿਆ ਜਾ ਸਕਦਾ ਹੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਕਹਿੰਦੇ ਸੱਚੇ ਪਾਤਸ਼ਾਹ ਤੇਰੇ 'ਚ ਜਿੰਨੇ ਗੁਣ ਨੇ ਇਹ ਨਹੀਂ ਗਿਣੇ ਜਾਂਦੇ। ਤੇ ਅਸੀਂ ਗੁਣਾਂ ਦੇ ਔਗਣਾਂ ਦੇ ਭਰੇ ਹੋਏ ਆ, ਗੁਰੂ ਸਾਹਿਬ ਗੁਣਾਂ ਦੇ ਭਰੇ ਹੋਏ ਆ। ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਸਾਡੇ 'ਚ ਇੱਕ ਵੀ ਗੁਣ ਨਹੀਂ ਹੈ। ਤੇ ਪਰਮਾਤਮਾ ਦੇ ਨੂੰ ਸੰਬੋਧਨ ਹੋ ਕੇ ਗੁਰੂ ਸਾਹਿਬ ਕਹਿੰਦੇ ਐ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ।
ਤੂੰ ਤੇ ਗੁਣਾਂ ਦਾ ਖਜ਼ਾਨਾ, ਤੇਰੇ ਗੁਣਾਂ ਨੂੰ ਕੌਣ ਜਾਣ ਸਕਦਾ ਹੈ? ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਤੂੰ ਜਲ ਥਲ ਮਹੀਅਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ। ਸੱਚੇ ਪਾਤਸ਼ਾਹ ਤੂੰ ਜਲਾਂ ਦੇ ਵਿੱਚ ਵੀ ਹੈ, ਤੂੰ ਥਲਾਂ ਦੇ ਵਿੱਚ ਵੀ ਹੈ, ਤੂੰ ਪੁਲਾੜ ਦੇ ਵਿੱਚ ਵੀ ਹੈ, ਤੂੰ ਆਪੇ ਸਰਬ ਸਮਾਣਾ, ਤੂੰ ਸਾਰਿਆਂ ਦੇ ਵਿੱਚ ਆਪੇ ਵਰਤ ਰਿਹਾ। ਤੂੰ ਧਰਤੀ ਦੇ ਵਿੱਚ ਵੀ ਹੈ, ਤੂੰ ਪਾਣੀ ਦੇ ਵਿੱਚ ਵੀ ਹੈ, ਤੂੰ ਆਕਾਸ਼ ਦੇ ਵਿੱਚ ਵੀ ਹੈ, ਤੂੰ ਸਾਰੇ ਜੀਵਾਂ ਦੇ ਵਿੱਚ ਵੀ ਤੂੰ ਆਪ ਵਰਤ ਰਿਹਾ। ਤੂੰ ਜਲ ਥਲ ਮਹੀਅਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰਹਾਓ ਦਾ ਭਾਵ ਹੁੰਦਾ ਰੁਕਣਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਰੁਕਣਾ ਵੀ ਹੈ, ਠਹਿਰਨਾ ਵੀ ਹੈ, ਤੇ ਮਨ ਨੂੰ ਇਕਾਗਰ ਵੀ ਕਰਨਾ ਤੇ ਆ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ ਵੀ ਹੈ। ਮਨ ਤਰਾਜੀ ਚਿੱਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਕਹਿੰਦੇ ਮਨ ਤੱਕੜੀ ਬਣ ਜੇ, ਚਿੱਤ ਤੁਲਾ ਦਾ ਭਾਵ ਵੱਟਾ ਬਣ ਜੇ, ਤੇਰੀ ਸੇਵ ਸਰਾਫ ਕਮਾਵਾ, ਤੇਰੀ ਸੇਵਾ ਕਰਦੇ ਆ ਜਿਹੜੀ ਇਹ ਸਰਾਫ ਬਣ ਜੇ। ਸਰਾਫ ਉਹ ਨਹੀਂ ਹੁੰਦਾ ਜਿਹੜੇ ਕਈ ਕਹਿੰਦੇ ਆ ਨਾ ਫਲਾਣੇ ਨੇ ਕਿਸੇ ਨੂੰ ਸਰਾਫ ਦੇਤਾ। ਨਹੀਂ, ਇੱਥੇ ਸਰਾਫ ਉਹਨੂੰ ਕਹਿੰਦੇ ਆ ਜਿਵੇਂ ਬਾਜ਼ਾਰਾਂ ਦੇ ਵਿੱਚ ਕਈ ਵਾਰੀ ਲਿਖਿਆ ਹੁੰਦਾ ਨਾ ਸਰਾਫਾ ਬਾਜ਼ਾਰ, ਉਹਦਾ ਭਾਵ ਹੁੰਦਾ ਕਿ ਇਹ ਜਿਹੜੀ ਬਾਜ਼ਾਰ ਹੈ ਨਾ, ਇਹਦੇ ਵਿੱਚ ਹੀਰਿਆਂ ਦੇ ਵਪਾਰੀ ਬੈਠੇ ਆ, ਇਹਦੇ ਵਿੱਚ ਲਾਲਾਂ ਦੇ ਵਪਾਰੀ ਬੈਠੇ ਆ, ਇਹਦੇ ਵਿੱਚ ਜਵਾਹਰਾਤਾਂ ਦੇ ਵਪਾਰੀ ਬੈਠੇ ਆ, ਉਹਨੂੰ ਸਰਾਫਾ ਕਹਿੰਦੇ ਆ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜੀ ਤੇਰੀ ਸੇਵ ਸੇਵਾ ਕਰਦੇ ਆ ਨਾ ਅਸੀਂ, ਕਹਿੰਦੇ ਇਹ ਸਰਾਫ ਬਣ ਜੇ। ਮਨ ਤਰਾਜੀ ਚਿੱਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਕਹਿੰਦੇ ਫਿਰ ਹੋਣਾ ਕੀ ਹੈ ਜੀ, ਘਟ ਹੀ ਭੀਤਰ ਸੋ ਸਹੁ ਤੋਲੀ, ਇਨ ਵਿਦ ਚਿੱਤ ਰਹਾਵਾ। ਕਹਿੰਦੇ ਘਟ ਹੀ ਭੀਤਰਾ ਹਿਰਦੇ ਦੇ ਵਿੱਚੋਂ ਹੀ ਪ੍ਰਗਟ ਹੋ ਜਾਣਾ। ਘਟ ਹੀ ਭੀਤਰ ਸੋ ਸਹੁ ਤੋਲੀ, ਇਨ ਵਿਦ ਚਿੱਤ ਰਹਾਵਾ। ਕਹਿੰਦੇ ਫਿਰ ਉਹ ਪ੍ਰਮਾਤਮਾ ਮਿਲ ਜਾਂਦਾ। ਆਪੇ ਕੰਡਾ ਤੋਲ ਤਰਾਜੇ, ਆਪੇ ਤੋਲਣ ਹਾਰਾ। ਕਹਿੰਦੇ ਆਪੇ ਪ੍ਰਮਾਤਮਾ ਕੰਡਾ ਤੇ ਆਪੇ ਉਹ ਤੋਲਣ ਵਾਲਾ, ਆਪੇ ਉਹ ਤੋਲਣ ਹਾਰਾ। ਆਪੇ ਤੱਕੜੀ ਆ, ਆਪੇ ਕੰਡਾ, ਆਪੇ ਉਹ ਤੋਲਣ ਵਾਲਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੁੱਝੈ, ਆਪੇ ਹੈ ਵਣਜਾਰਾ। ਵਣਜਾਰਾ ਕਿਹਨੂੰ ਕਹਿੰਦੇ ਆ? ਜਿਹੜੇ ਵਣਜ ਕਰਦੇ ਆ। ਕਹਿੰਦੇ ਉਹ ਆਪ ਹੀ ਪਰਮਾਤਮਾ ਦੇਖਦਾ, ਸਾਨੂੰ ਸੋਝੀ ਦਿੰਦਾ, ਆਪੇ ਬੁੱਝਦਾ ਤੇ ਆਪੇ ਉਹ ਵਣਜਾਰਾ। ਸਾਰਾ ਕੰਮ ਕਹਿੰਦੇ ਉਹ ਆਪ ਹੀ ਕਰ ਰਿਹਾ ਪਰਮਾਤਮਾ। ਆਪੇ ਦੇਖੈ ਆਪੇ ਬੁੱਝੈ, ਆਪੇ ਹੈ ਵਣਜਾਰਾ। ਵਣਜਾਰਾ ਉਹਨੂੰ ਕਹਿੰਦੇ ਜਿਹੜਾ ਵਣਜ ਕਰਦਾ, ਵਪਾਰ ਕਰਦਾ। ਇੱਥੇ ਸਾਨੂੰ ਵੀ ਗੁਰੂ ਸਾਹਿਬ ਕਹਿੰਦੇ ਵਣਜ ਕਰ ਲੋ, ਵਣਜ ਕਰਿਓ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਕਹਿੰਦੇ ਗੁਰਬਾਣੀ ਦਾ ਵਣਜ ਕਰ ਲਓ, ਗੁਰਬਾਣੀ ਦਾ ਤੁਸੀਂ ਇੱਕ ਵਪਾਰ ਕਰ ਲਓ। ਕਹਿੰਦੇ ਗੁਰਬਾਣੀ ਨੂੰ ਤੁਸੀਂ ਇਹ ਨਹੀਂ ਹੈ ਕਿ ਪੈਸਿਆਂ ਖਾਤਰ ਨਹੀਂ, ਗੁਰਬਾਣੀ ਨੂੰ ਵਣਜ ਦੇ ਹਿਸਾਬ ਦੇ ਨਾਲ ਚਲਾਓ। ਅੰਧਲਾ ਨੀਚ ਜਾਤ ਪਰਦੇਸੀ, ਖਿੰਨ ਆਵੈ ਤਿਲ ਜਾਵੈ। ਹੁਣ ਅੰਧਲਾ ਕਿਹਨੂੰ ਕਹਿੰਦੇ ਆ? ਜਿਹਨੂੰ ਅੱਖਾਂ ਤੋਂ ਦਿਸਦਾ ਨਹੀਂ। ਨੀਚ ਜਾਤ ਕਿਹਨੂੰ ਕਹਿੰਦੇ? ਜਿਹੜੇ ਲੋਕ ਆਪਾਂ ਦੁਨਿਆਵੀ ਤੌਰ ਤੇ ਕਹਿੰਦੇ ਫਲਾਣੀ ਨੀਚ ਜਾਤ ਦਾ ਤੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ ਆ? ਕਹਿੰਦੇ ਅੰਧਲਾ ਜਿਹੜਾ ਮਾਇਆ ਦੇ ਵਿੱਚ ਖੱਚਤ ਹੋਇਆ ਹੋਇਆ, ਕਹਿੰਦੇ ਅਸਲ 'ਚ ਉਹ ਅੰਨ੍ਹਾ ਹੈ। ਨੀਚ ਜਾਤ ਜਿਹੜਾ ਮਾੜੇ ਕਰਮ ਕਰਦਾ ਹੈ, ਉਹ ਚਾਹੇ ਪੰਡਤਾਂ ਦੇ ਘਰ ਦਾ ਜਨਮ ਹੋਵੇ, ਕਹਿੰਦੇ ਉਹ ਨੀਚ ਹੈ। ਅੰਧਲਾ ਨੀਚ ਜਾਤ ਪਰਦੇਸੀ। ਪਰਦੇਸੀ ਕਿਹਨੂੰ ਕਹਿੰਦੇ ਆ? ਜਿਹੜਾ ਕਦੇ ਟਿਕਦਾ ਨਹੀਂ। ਕਹਿੰਦੇ ਆ ਮਨ ਕਦੇ ਟਿਕਦਾ ਸਾਡਾ? ਮਨ ਕਦੇ ਨਹੀਂ ਟਿਕਦਾ। ਮਨ ਕਿਹਦੇ ਵਰਗਾ ਹੋਇਆ ਪਿਆ? ਮਨ ਕਹਿੰਦੇ ਇੱਲ ਵਰਗਾ ਹੋਇਆ ਪਿਆ। ਇੱਲ ਕਦੇ ਨਹੀਂ ਟਿਕਦੀ ਕਿਤੇ ਬੈਠ, ਇੱਕ ਥਾਂ ਤੇ ਨਹੀਂ ਟਿਕਦੀ। ਇੱਲ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਫਿਰਦੇ ਫਿਰਦੀ ਦਹਿ ਦਿਸਾ, ਜਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤਕ ਇੱਲ ਬੈਠੀ ਆਏ। ਕਹਿੰਦੇ ਜਿੱਥੇ ਮਰਿਆ ਹੋਇਆ ਪਸ਼ੂ ਪਿਆ ਹੁੰਦਾ ਉੱਥੇ ਆ ਕੇ ਬੈਠ ਜਾਂਦੀ ਹੈ। ਆ ਜਿਹੜਾ ਮਨ ਹੈ ਨਾ, ਕਹਿੰਦੇ ਨੀਚ ਕਿਉਂ ਬਣ ਗਿਆ? ਜਿੱਥੇ ਮਾੜਾ ਕੁਝ ਵਿਖਦਾ ਉੱਥੇ ਜਾ ਕੇ ਬੈਠ ਜਾਂਦਾ। ਇਹਨੂੰ ਤਾਂ ਨੀਚ ਕਿਹਾ, ਜਾਤਾਂ ਦੀ ਗੱਲ ਨਹੀਂ ਕੀਤੀ ਗੁਰੂ ਸਾਹਿਬ ਨੇ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਕਹਿੰਦੇ ਉਹ ਕਦੇ ਜਾਂਦਾ ਕਦੇ ਆਉਂਦਾ, ਇਹ ਮਨ ਟਿਕਦਾ ਹੀ ਨਹੀਂ ਕਿਤੇ। ਜਿੱਦੇ ਮਨ ਟਿਕ ਗਿਆ ਨਾ, ਉਹਦੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਕਹਿੰਦੇ ਜੇ ਮਨ ਟਿਕ ਗਿਆ ਨਾ, ਉਹਨਾਂ ਦੀ ਸੰਗਤ ਤੇ ਗੁਰੂ ਨਾਨਕ ਵੀ ਲੋਚਦਾ ਹੈ। ਪਰ ਕਹਿੰਦੇ ਜੇ ਨਾ ਟਿਕਿਆ, ਕਿਉ ਕਰ ਮੂੜਾ ਪਾਵੈ। ਕਹਿੰਦੇ ਜਿਹੜਾ ਮੂਰਖ ਬੰਦਾ ਉਹ ਕਦੇ ਸੰਗਤ 'ਚ ਬੈਠ ਨਹੀਂ ਸਕਦਾ, ਕਹਿੰਦੇ ਉਹ ਸੰਗਤ 'ਚ ਟਿਕ ਨਹੀਂ ਸਕਦਾ। ਜੇ ਮਨ ਟਿਕ ਗਿਆ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅਸੀਂ ਵੀ ਉਹਦੇ ਚਰਨਾਂ ਦੀ ਧੂੜੀ ਲੋਚਦੇ ਆ। ਕਹਿੰਦੇ ਇਹ ਸ਼ਬਦ ਦੇ ਵਿੱਚ ਸਾਰੇ 'ਚ ਗੁਰੂ ਸਾਹਿਬ ਇਹੀ ਕਹਿ ਰਹੇ ਹੈ ਕਿ ਪ੍ਰਮਾਤਮਾ ਹਰ ਇੱਕ ਥਾਂ ਤੇ ਹੈ, ਪਰ ਜੇ ਅਸੀਂ ਮਨ ਨੂੰ ਇਕਾਗਰ ਕਰਕੇ ਟਿਕਾ ਕੇ ਬੈਠੀਏ ਤਾਂ ਸਾਨੂੰ ਉਹ ਪ੍ਰਮਾਤਮਾ ਮਿਲ ਜਾਣਾ, ਨਹੀਂ ਤੇ ਕਹਿੰਦੇ ਜਿੱਥੇ ਸੰਗਤ ਹੋ ਰਹੀ ਹੈ ਉੱਥੋਂ ਵੀ ਨਹੀਂ ਮਿਲਣਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ, ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।